ਅੱਜ ਦੇ શુભ ਦਿਹਾੜੇ ਬਾਬਾ ਸਾਹਿਬ ਅੰਬੇਦਕਰ ਜੀ ਦਾ ਜਨਮ ਦਿਵਸ ਹੈ ਸਾਰੇ ਦੇਸ਼ ਵਾਸੀਆਂ ਨੂੰ ਸ਼ਹਿਰ ਵਾਸੀਆਂ ਨੂੰ ਵਾਰਡ ਵਾਸੀਆਂ ਨੂੰ ਔਰ ਪੂਰੇ ਏਰੀਏ ਨੂੰ ਬਹੁਤ ਬਹੁਤ ਵਧਾਈ ਹੋਵੇ ਜਿਹੜਾ ਬਾਬਾ ਸਾਹਿਬ ਅੰਬੇਦਕਰ ਜੀ ਸੰਵਿਧਾਨ ਨਿਰਮਾਤਾ ਨੇ ਉਹਨਾਂ ਦੇ ਜਨਮ ਦਿਵਸ ਦੀ ਬਹੁਤ ਬਹੁਤ ਵਧਾਈ ਦੁਬਾਰਾ ਦਿੰਨੀ ਆ ਉਹ ਇਸ ਕਰਕੇ ਆ ਕਿਉਂਕਿ ਉਹਨਾਂ ਨੇ ਸਭ ਨੂੰ ਸੁਚੇਤ ਕੀਤਾ ਸੀਗਾ ਕਿ ਜਿਹੜਾ ਪਿਛੜਾ ਵਰਗ ਹੈ ਉਹਨੂੰ ਉੱਪਰ ਕਿੱਦਾਂ ਲੈ ਕੇ ਆਨਾ ਔਰ ਉਹਨਾਂ ਦੀ ਬਦੌਲਤ ਅੱਜ ਮਹਿਲਾਵਾਂ ਅੱਗੇ ਆਈਆਂ ਪੜੀਆਂ ਔਰ ਉਹਨਾਂ ਦੀ ਬਦੌਲਤ ਜਿਹੜੇ ਬੱਚੇ ਸੀ ਉਹਨਾਂ ਨੂੰ ਕੰਮ ਮਿਲੇ ਤੇ ਮੈਂ ਬੜਾ ਧੰਨਵਾਦ ਕਰਦੀ ਹਾਂ ਕਿ ਬਈ ਉਹਨਾਂ ਨੇ ਇੰਨੀ ਵਧੀਆ ਸੋਚ ਉਸ ਵਕਤ ਸੀਗੀ ਉਹਨਾਂ ਦੇ ਕਦਮਾਂ ਤੇ ਸਾਨੂੰ ਚੱਲਣਾ ਚਾਹੀਦਾ ਹੈ ਤੇ ਮੈਂ ਇੱਕ ਵਾਰੀ ਫੇਰ ਬਹੁਤ ਬਹੁਤ ਵਧਾਈ ਦਿੰਨੀ ਹਾਂ ਧੰਨਵਾਦ ਡਾਕਟਰ ਵੀ.ਆਰ. ਮੇੜਕਰ ਬੈਲਫਰ ਸੰਗਠਨ ਪੰਜਾਬ ਦੇ ਪ੍ਰਧਾਨ ਮੇਰੇ ਨਾਲ ਹਮਜੀਤ ਖੋਸਲਾ ਇਹ ਡਿਸਟ੍ਰਿਕਟ ਦੇ ਬਲਕ ਪ੍ਰਧਾਨ ਇਹ ਅਰਮੇਸ਼ ਜੀ ਅਰਮੇਸ਼ ਪੈਂਟਰ ਜੀ ਤੇ ਹੋਰ ਮੇਰੇ ਸਾਰੇ ਭਤਵੰਤੇ ਸਾਥੀਓ ਅੱਜ ਬਾਬਾ ਸਾਹਿਬ ਭੀਮਰಾವ್ ਮੇੜਕਰ ਦੀ ਦਾ ਪਾਵਨ ਪਵਿੱਤਰ ਜਨਮ ਦਿਨ ਹੈ ਔਰ ਇਸ ਜਨਮ ਦਿਨ ਤੇ ਸਾਡੇ ਸਮੂਹ ਸ਼ਹਿਰ ਨਗਰ ਨਿਵਾਸੀ ਇਕੱਤਰ ਹੋਏ ਆ ਔਰ ਉਹਨਾਂ ਨੇ ਆ ਕੇ ਅੱਜ ਬਾਬਾ ਸਾਹਿਬ ਭੀਮਰಾವ್ ਮੇੜਕਰ ਜੀ ਦੀ ਪ੍ਰਤਿਮਾ ਤੇ ਆ ਕੇ ਫੁੱਲ ਮਾਲਾ ਚੜਾਈ ਆ ਤੇ ਸਾਰੇ ਸਾਥੀਆਂ ਨੂੰ ਉਹਨਾਂ ਨੂੰ ਜਾਨੂ ਕਰਾਇਆ ਹੈ ਦੀ ਬਾਵਾ ਸਾਧਾ ਮਿਸ਼ਨ ਟੀਮੀ ਆਪਾਂ ਮਜਬੂਤ ਕਰਕੇ ਇਹ ਲੋਕਾਂ ਨੂੰ ਜਾਣਾ ਹੈ ਲੋਕਾਂ ਨੂੰ ਮਜਬੂਤ ਕਰਨਾ ਹੈ ਦਬਿਆ ਕੁਚੜਾ ਸਮਾਲ ਜਿਹੜਾ ਕਾਫੀ ਦੇਰ ਤੋਂ ਵਿਛੜਿਆ ਹੋਇਆ ਹੈ ਉਹਨਾਂ ਨੂੰ ਆਪਾਂ ਲੈਣ ਦੇ ਵੀ ਲੈ ਕੇ ਖੜਾ ਕਰੀਏ ਉਹਨਾਂ ਨੂੰ ਆਪਣੇ ਪੈਰਾਂ ਤੇ ਖੜਾ ਕਰੀਏ ਜੋ ਉਹਨਾਂ ਦੇ ਅਧੂਰੇ ਸੁਪਨੇ ਆਪਾਂ ਪੂਰੇ ਕਰਨੇ ਆ ਇੰਨੀਆਂ ਗੱਲਾਂ ਬਾਪ ਜੀ ਤੋਂ ਕਰਦਾ ਹੋਇਆ ਕਿ ਅੱਜ ਦੀ ਇਹੀ ਜਿਹੜੀ ਹੈ ਸਾਡੀ ਇਹ ਉਹਨਾਂ ਦੇ ਜਨਮ ਦਿਨ ਤੇ ਸਾਡੀ ਇਹੀ ਇੱਕ ਆਸਰ ਭਰੋਸਾ ਕਿ ਅੱਜ ਤੋਂ ਸੰਕਲਪ ਕਰਦੇ ਆ ਦੀ ਬਾਬਾ ਸਾਹਿਬ ਭੀਮ ਰਹੇ ਮੇਡ ਕਰਿਆ ਜਿਹੜਾ ਦੂਰਾ ਸੁਪਨਾ ਸੀ ਪੂਰਾ ਕਰਾਂਗੇ ਜੈ ਭੀਮ ਜੈ ਭਾਰਤ ਅੱਜ ਸੰਵਿਧਾਨ ਨਿਰਮਾਤਾ ਭਾਰਤ ਰਤਨ ਬਾਬਾ ਸਾਹਿਬ ਅੰਬੇਦਕਰ ਜੀ ਦੇ ਜਨਮ ਦਿਹਾੜੇ ਦੇ ਪਾਵਨ ਅਫਸਰ ਦੇ ਉੱਤੇ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾਵਾਂ ਨੇ ਸਮੂਹ ਇਲਾਕਾ ਨਿਵਾਸੀਆਂ ਵੱਲੋਂ ਬਾਬਾ ਸਾਹਿਬ ਦੀ ਪ੍ਰਤਿਮਾ ਦੇ ਉੱਤੇ ਆ ਕੇ ਉਹਨਾਂ ਨੂੰ ਆਪਣੀ ਸ਼ਰਧਾ ਸੂਮਨ ਭੇਂਟ ਕੀਤੇ ਆ ਔਰ ਸਮਾਜਿਕ ਨਿਆਏ ਦੇ ਧੂਰੀ ਰਹੇ ਬਾਬਾ ਸਾਹਿਬ ਅੰਬੇਦਕਰ ਸਿਰਫ ਦਲਿਤ ਸਮਾਜ ਦੇ ਨਹੀਂ ਹੋ ਸਾਰੇ ਧਰਮਾਂ ਦੇ ਲਈ ਸਾਰੇ ਵਰਗਾਂ ਦੇ ਲਈ ਇੱਕ ਮਸੀਹਾ ਦੇ ਤੌਰ ਤੇ ਬਣ ਕੇ ਉਭਰੇ ਸੀ ਜਿਨ੍ਹਾਂ ਨੇ ਗਰੀਬ ਸ਼ੋਸ਼ਿਤ ਵੰਚਿਤ ਲੋਕਾਂ ਤੋਂ ਇਲਾਵਾ ਮਹਿਲਾਵਾਂ ਨੂੰ ਵੀ ਸਿਰ ਉਠਾ ਕੇ ਜੀਣ ਦੇ ਲਈ ਅਧਿਕਾਰ ਦਿੱਤੇ ਐਸੇ ਮਹਾਨ ਤਪਸਵੀ ਬਾਬਾ ਸਾਹਿਬ ਅੰਬੇਦਕਰ ਜੀ ਦੇ ਉਸ ਦਿਖਾਏ ਹੋਏ ਰਸਤੇ ਦੇ ਉੱਤੇ ਅਸੀਂ ਸਾਰੇ ਚੱਲਿਏ ਕਿਉਂਕਿ ਉਹਨਾਂ ਦੇ ਸੁਪਨਿਆਂ ਦਾ ਜਿਹੜਾ ਭਾਰਤ ਹੈ ਉਹ ਅੱਜ ਸਾਨੂੰ ਨਵਾਂ ਭਾਰਤ ਬਣਦਾ ਨਜ਼ਰ ਆ ਰਿਹਾ ਹੈ ਪਿਛਲੀਆਂ ਸਰਕਾਰਾਂ ਨੇ ਰੇਹਾ ਕਾਂਗਰਸ ਦੀ ਸਰਕਾਰਾਂ ਕਿਸ ਤਰੀਕੇ ਦੇ ਨਾਲ ਬਾਬਾ ਸਾਹਿਬ ਦੇ ਵਿਚਾਰਾਂ ਦਾ ਘਾਣ ਕੀਤਾ ਉਹਨਾਂ ਨੂੰ ਚਾਹੇ ਚੋਣਾਂ ਹਾਰਨ ਤੋਂ ਲੈ ਕੇ ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਉਹਨਾਂ ਦੀ ਉਹਨਾਂ ਨੂੰ ਪਿੱਛੇ ਪਾਉਣ ਦੇ ਲਈ ਸਾਜ਼ਿਸ਼ਾਂ ਘੜੀਆਂ لیکن واچ پائی صاحب ਦੇ ਸਮੇਂ ਤੋਂ ਲੈ ਕੇ ਜਿਸ ਤਰੀਕੇ ਦੇ ਨਾਲ 바ਵਾ ਸਾਹਿਬ ਦੇ ਵਿਚਾਰਾਂ ਨੂੰ ਘਰ ਘਰ ਪਹੁੰਚਾਉਣ ਦੇ ਲਈ ਯੋਜਨਾਵਾਂ ਲੈਂਦੀਆਂ ਔਰ ਉਸ ਸੁਪਨੇ ਨੂੰ ਸাকার ਕਰਨ ਦੇ ਲਈ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਇਹ ਵੀਰਾ ਚੱਕਿਆ ਔਰ 바ਵਾ ਸਾਹਿਬ ਦੇ ਪੰਜ ਤੀਰਥ ਉਹਨਾਂ ਦੇ ਜਨਮ ਸਥਾਨ ਉਹਨਾਂ ਦੇ ਉਹਨਾਂ ਨੇ ਸਿੱਖਿਆ ਗ੍ਰਹਿਣ ਕੀਤੀ ਜਿੱਥੇ ਉਹਨਾਂ ਨੇ ਆਪਣਾ ਆਖਰੀ ਸਮਾਂ ਬਿਤਾਇਆ ਔਰ ਚਾਹੇ ਲੰਡਨ ਦੇ ਵਿੱਚ ਸਿੱਖਿਆ ਪ੍ਰਾਪਤ ਕੀਤੀ ਐਸੇ ਪੰਜ ਤੀਰਥ ਸਥਾਨਾਂ ਨੂੰ ਪੰਚ ਤੀਰਥ ਦਾ ਨਾਮ ਦੇ ਕੇ ਸਰਕਾਰੀ ਪੈਸੇ ਦੇ ਨਾਲ ਜਿਸ ਤਰੀਕੇ ਦੇ ਨਾਲ ਉਹਨਾਂ ਨੂੰ ਭਵਯ ਤੀਰਥ ਬਣਾਇਆ ਇਹ ਆਪਣੇ ਆਪ ਦੇ ਵਿੱਚ ਉਦਾਹਰਣ ਹੈ ਔਰ ਮੋਦੀ ਸਾਹਿਬ ਵੀ ਕਹਿੰਦੇ ਨੇ ਕਿ ਬਾਬਾ ਸਾਹਿਬ ਨੂੰ ਅਸੀਂ ਛੋਟੀ ਜੀ ਜਗ੍ਹਾ ਦੇ ਵਿੱਚ ਬਣ ਕੇ ਨਹੀਂ ਰੱਖ ਸਕਦੇ ਉਹ ਬਹੁਤ ਵੱਡੇ ਤਪਸਵੀ ਔਰ ਮਹਾਨ ਵਿਚਾਰਕ ਸੀਗੇ ਸੋ ਉਸ ਕਰਕੇ ਉਹਨਾਂ ਦੇ ਲਈ ਬੜਾ ਦਿਲ ਹੋਣਾ ਚਾਹੀਦਾ ਸਾਡੇ ਭਾਰਤੀ ਲੋਕਾਂ ਦਾ ਔਰ ਉਸੀ ਬਦੌਲਤ ਜਿਸ ਤਰੀਕੇ ਲਿਬਰਟੀ ਆਫ ਸਟੈਚੂ ਬਣਿਆ ਵਾ ਸਰਦਾਰ ਪਟੇਲ ਦਾ ਉਸ ਤੋਂ ਵੀ ਵੱਡੀ ਇੱਕ ਮੂਰਤੀ 바ਵਾ ਸਾਹਿਬ ਦੀ ਬਣਨ ਜਾ ਰਹੀ ਹੈ 2027 ਦੇ ਵਿੱਚ ਮੋਦੀ ਸਾਹਮਣੇ ਉਹਦਾ ਸ਼ਿਲਾ ਨਿਯਾਸ ਕਰਨਾ ਹੈ ਇੱਕ ਸੰਦੇਸ਼ ਦੇਣਾ ਚਾਹੁੰਦੇ ਆ ਦੇਸ਼ ਦੇ ਪ੍ਰਧਾਨ ਮੰਤਰੀ ਕਿ ਬਾਬਾ ਸਾਹਿਬ ਦੇ ਸੁਪਨਿਆਂ ਦਾ ਜੋ ਭਾਰਤ ਹੈ ਜਿਸ ਦੇ ਵਿੱਚ ਸਾਰਿਆਂ ਨੂੰ ਇੱਕ ਸਮਾਨ ਦਰਜਾ ਦਿੱਤਾ ਗਿਆ ਹੈ ਸੰਵਿਧਾਨ ਦੇ ਵਿੱਚ ਸਾਰੇ ਹੱਕ ਦਿੱਤੇ ਗਏ ਨੇ ਜੇ ਅੱਜ ਅਸੀਂ ਤੁਹਾਡੇ ਨਾਲ ਇੱਥੇ ਖੜੇ ਗੱਲ ਕਰ ਰਹੇ ਆ ਇਹ ਸਿਰਫ ਔਰ ਸਿਰਫ ਬਾਬਾ ਸਾਹਿਬ ਦੀ ਬਦੌਲਤ ਹੈ ਸੋ ਅਸੀਂ ਉਹਨਾਂ ਦੇ ਦਿਖਾਏ ਹੋਏ ਰਾਹ ਤੇ ਚੱਲ ਕੇ ਸਾਰਿਆਂ ਨੂੰ ਨਾਲ ਲੈ ਕੇ ਧਰਮ ਸੰਪਰਦਾਏ ਜਾਤ ਬਰਾਦਰੀਆਂ ਨੂੰ ਨਾਲ ਲੈ ਕੇ ਇੱਕ ਨਵੇਂ ਭਾਰਤ ਦੀ ਜੋ ਕਲਪਨਾ ਉਹਨਾਂ ਨੇ ਕੀਤੀ ਹੈ ਉਹਨੂੰ ਸাকার ਕਰੀਏ ਔਰ ਸਾਰੇ ਇਸ ਛੂਹਾਛਾਤ ਤੋਂ ਰਹਿਤ ਇੱਕ ਨਵੇਂ ਭਾਰਤ ਦੀ ਸਿਰਜਣਾ ਕਰੀਏ ਬਹੁਤ-ਬਹੁਤ ਵਧਾਈ